ਲੈਣਾ।
ਜਿੰਨੂੰ ਮਰਜ਼ੀ ਲੈਵਣ ਯਾਰ, ਆਪਾਂ ਜਿਹੜੀ ਗੱਲ ਸਹੀ ਹੈ, ਸਹੀ ਹੈ, ਆਪਾਂ
ਉਹ ਚੀਜ਼ ਤੇ ਜ਼ਿਆਦਾ।
ਓਏ, ਓ ਆ ਜਾ, ਕੁਛ ਨਹੀਂ ਹੁੰਦਾ। ਓਏ ਆ ਜਾ ਓਏ ਨਮੂਨੇ।
ਉਧਰ ਹੀ ਬਣਾ ਲਾ, ਪਰਲੀ ਸਾਈਡ ਇਹਦੇ ਖੰਭੇ ਦੀ ਬਣਾ। ਇਹਦੀ ਬਣਾਉਣੀ।
ਨਹੀਂ ਤੇ ਅੱਧਾ ਅੱਧਾ।
ਚਲੋ ਕੋਈ ਗੱਲ ਨਹੀਂ ਵੀਰੇ, ਸਾਈਡ ਤੇ ਹੋ, ਬਸ ਕੋਈ ਗੱਲ ਨਹੀਂ।
ਖੰਭਾ ਲੱਗਣਾ ਹੀ ਹੁਣ ਤੱਕ ਸਾਨੂੰ ਇਹੀ ਕਿਹਾ ਜਾ ਰਿਹਾ।
ਤੂੰ ਓਏ, ਹੋ ਜਾ ਤੂੰ।
ਉਹ ਛੱਡੋ ਇਹਨਾਂ ਨੂੰ।
ਸਾਰਾ ਹੀ ਰੌਲਾ ਪੈ ਗਿਆ।
ਯਾਰ, ਰੌਲਾ ਤੇ ਵੀਰ ਪਹਿਲੇ ਦਿਨ ਤੋਂ ਹੀ ਕਹਿਣ ਡਿਆ।
ਯਾਰ, ਕਰ
ਪਹਿਲੇ ਦਿਨ ਤੋਂ ਕਿਹਾ ਬਾਜੀ, ਸਟੇ ਲੱਗੀ ਹੋਈ ਹੈ ਬੜੀ ਤਕੜੀ।
ਸਹਿਮਤੀ ਹੋਈ ਸੀ, ਅਸੀਂ ਹੈਗੇ ਸੀ ਇੱਥੇ।
ਹਾਂ।
ਜਾਣ ਦਿਓ ਯਾਰ ਤੁਸੀਂ ਇੱਕ ਵਾਰੀ। ਇਹਨਾਂ ਨੂੰ ਜਾਣ ਦਿਓ।
ਰਲੇ ਨਹੀਂ ਨਾ ਤੁਸੀਂ।
ਰਲੇ ਉਹ ਦੋ ਲਾਂਦੇ।
ਅਗਲਾ ਦਫ਼ਤਰ ਪੇਸ਼ ਹੋ ਗਿਆ। ਕੌਣ ਅਸੀਂ ਕੋਰਟ
ਕਿਉਂ ਅਸੀਂ ਤਾਂ ਕਰੀਏ?
ਉਹ ਸਾਡੇ ਪਿੰਡ ਦੀ ਸ਼ਾਮਲਾਟ ਹੋ ਜਾਓ ਪੇਸ਼, ਵੇਖ ਲਾਂਗੇ, ਵੇਖੀ ਜਾਏਗੀ।
ਹੱਥ ਬੰਨ੍ਹ ਕੇ ਬੇਨਤੀ ਆ, ਹੋ ਜੀ ਪੇਸ਼।
ਅਸੀਂ ਹੋਵਾਂਗੇ ਵੀਰੇ, ਕੋਈ ਐਵੇਂ ਥੋੜਾ ਹੈ।
ਸਾਡਾ ਖਹਿੜਾ ਛੱਡੋ।
ਅਸੀਂ ਛੱਡਿਆ, ਜਾਓ ਤੁਸੀਂ, ਅਸੀਂ ਤੁਹਾਨੂੰ ਕੁਝ ਕਹਿ ਥੋੜਾ ਰਹੇ ਹਾਂ। ਭਾਜੀ, ਤੁਸੀਂ ਜਾਓ।
ਓਏ, ਇਹਨਾਂ ਨੂੰ ਦੱਸ, ਇਹ ਤੇ ਵਰਕਰ ਨੇ ਯਾਰ।
ਹਾਂ।
ਮਾਲਕ ਨੂੰ ਮਿਲੋ ਫੇਰ। ਅਸੀਂ ਸਮਾਨ ਤਾਂ ਕੱਢ ਲਈਏ ਆਪਦਾ।
ਬਾਈ, ਸਮਾਨ ਕੱਢ ਲਓ।
ਸਮਾਨ ਦੋ। ਹਾਂ, ਸਵੇਰੇ ਕੰਮ ਨਹੀਂ ਚੱਲਣਾ ਚਾਹੀਦਾ।
ਹਨਾ ਵੀ ਬਸ। ਪਿੰਡ ਨੌਜਵਾਨ ਜੰਡੋਲੀ ਦੇ ਇਸ ਟਾਈਮ ਗਰਾਊਂਡ ਦੇ ਚੱਕਰਾਂ ਕਰਕੇ ਖੜ੍ਹੇ ਨੇ ਮੇਰੇ ਵੀਰ। ਗਰਾਊਂਡ ਦੇ ਸੈਂਟਰ ਦੇ ਵਿੱਚ ਟਾਵਰ ਲਾਇਆ ਜਾ ਰਿਹਾ ਹੈ। ਪੁਲਿਸ ਮੁਲਾਜ਼ਮ ਵੀ ਖੜ੍ਹੇ ਸੀ ਮੇਰੇ ਵੀਰ, ਉਹ ਲੰਘ ਗਏ ਨੇ। ਇੱਕ ਹੁਣ ਇਹ ਗੱਡੀ ਖੜ੍ਹੀ ਆ ਉਹਨਾਂ ਦੀ, ਸ਼ਾਇਦ ਉਹ ਵੀ ਚਲੇ ਗਏ ਨੇ ਗੱਡੀ ਛੱਡ ਕੇ। ਇੱਥੇ ਸੈਂਟਰ ਦੇ ਵਿੱਚ ਟਾਵਰ ਲਾਇਆ ਜਾ ਰਿਹਾ ਹੈ ਮੇਰੇ ਵੀਰੋ। ਚਲੋ ਕੋਈ ਗੱਲ ਨਹੀਂ ਵੀਰੇ, ਸਾਈਡ ਤੇ ਹੋ, ਬਸ ਕੋਈ ਗੱਲ ਨਹੀਂ।
ਖੰਭਾ ਲੱਗਣਾ ਹੀ ਹੁਣ ਤੱਕ ਸਾਨੂੰ ਇਹੀ ਕਿਹਾ ਜਾ ਰਿਹਾ।
ਤੂੰ ਓਏ, ਹੋ ਜਾ ਤੂੰ।
ਉਹ ਛੱਡੋ ਇਹਨਾਂ ਨੂੰ।
ਸਾਰਾ ਹੀ ਰੌਲਾ ਪੈ ਗਿਆ।
ਯਾਰ, ਰੌਲਾ ਤੇ ਵੀਰ ਪਹਿਲੇ ਦਿਨ ਤੋਂ ਹੀ ਕਹਿਣ ਡਿਆ।
ਯਾਰ, ਕਰ
ਪਹਿਲੇ ਦਿਨ ਤੋਂ ਕਿਹਾ ਬਾਜੀ, ਸਟੇ ਲੱਗੀ ਹੋਈ ਹੈ ਬੜੀ ਤਕੜੀ।
ਸਹਿਮਤੀ ਹੋਈ ਸੀ, ਅਸੀਂ ਹੈਗੇ ਸੀ ਇੱਥੇ।
ਹਾਂ।
ਜਾਣ ਦਿਓ ਯਾਰ ਤੁਸੀਂ ਇੱਕ ਵਾਰੀ। ਇਹਨਾਂ ਨੂੰ ਜਾਣ ਦਿਓ।
ਰਲੇ ਨਹੀਂ ਨਾ ਤੁਸੀਂ।
ਰਲੇ ਉਹ ਦੋ ਲਾਂਦੇ।
ਅਗਲਾ ਦਫ਼ਤਰ ਪੇਸ਼ ਹੋ ਗਿਆ। ਕੌਣ ਅਸੀਂ ਕੋਰਟ
ਕਿਉਂ ਅਸੀਂ ਤਾਂ ਕਰੀਏ?
ਉਹ ਸਾਡੇ ਪਿੰਡ ਦੀ ਸ਼ਾਮਲਾਟ ਹੋ ਜਾਓ ਪੇਸ਼, ਵੇਖ ਲਾਂਗੇ, ਵੇਖੀ ਜਾਏਗੀ।
ਹੱਥ ਬੰਨ੍ਹ ਕੇ ਬੇਨਤੀ ਆ, ਹੋ ਜੀ ਪੇਸ਼।
ਅਸੀਂ ਹੋਵਾਂਗੇ ਵੀਰੇ, ਕੋਈ ਐਵੇਂ ਥੋੜਾ ਹੈ।
ਸਾਡਾ ਖਹਿੜਾ ਛੱਡੋ।
ਅਸੀਂ ਛੱਡਿਆ, ਜਾਓ ਤੁਸੀਂ, ਅਸੀਂ ਤੁਹਾਨੂੰ ਕੁਝ ਕਹਿ ਥੋੜਾ ਰਹੇ ਹਾਂ। ਭਾਜੀ, ਤੁਸੀਂ ਜਾਓ।
ਓਏ, ਇਹਨਾਂ ਨੂੰ ਦੱਸ, ਇਹ ਤੇ ਵਰਕਰ ਨੇ ਯਾਰ।
ਹਾਂ।
ਮਾਲਕ ਨੂੰ ਮਿਲੋ ਮੇਨ।
ਅਸੀਂ ਸਮਾਨ ਤਾਂ ਕੱਢ ਲਈਏ ਆਪਦਾ।
ਸਮਾਨ ਕੱਢ ਲਓ।
ਸਮਾਨ ਦੋ। ਹਾਂ, ਸਵੇਰੇ ਕੰਮ ਨਹੀਂ ਚੱਲਣਾ ਚਾਹੀਦਾ।
ਬਣਾਈ ਜਾ ਵੀਡੀਓ।
ਹਨਾ ਵੀ ਬਸ। ਪਿੰਡ ਨੌਜਵਾਨ ਜੰਡੋਲੀ ਦੇ ਇਸ ਟਾਈਮ ਗਰਾਊਂਡ ਦੇ ਚੱਕਰਾਂ ਕਰਕੇ ਖੜੇ ਨੇ ਮੇਰੇ ਵੀਰ। ਗਰਾਊਂਡ ਦੇ ਸੈਂਟਰ ਦੇ ਵਿੱਚ ਟਾਵਰ ਲਾਇਆ ਜਾ ਰਿਹਾ ਹੈ। ਪੁਲਿਸ ਮੁਲਾਜ਼ਮ ਵੀ ਖੜੇ ਸੀ ਮੇਰੇ ਵੀਰ, ਉਹ ਲੰਘ ਗਏ ਨੇ। ਇੱਕ ਹੁਣ ਇਹ ਗੱਡੀ ਖੜੀ ਆ ਉਹਨਾਂ ਦੀ, ਸ਼ਾਇਦ ਉਹ ਵੀ ਚਲੇ ਗਏ ਨੇ ਗੱਡੀ ਛੱਡ ਕੇ। ਇੱਥੇ ਸੈਂਟਰ ਦੇ ਵਿੱਚ ਟਾਵਰ ਲਾਇਆ ਜਾ ਰਿਹਾ ਹੈ ਮੇਰੇ ਵੀਰੋ।
ਜਿੰਨੂੰ ਮਰਜ਼ੀ ਲੈਵਣ ਯਾਰ, ਆਪਾਂ ਜਿਹੜੀ ਗੱਲ ਸਹੀ ਹੈ, ਸਹੀ ਹੈ, ਆਪਾਂ
ਉਹ ਚੀਜ਼ ਤੇ ਜ਼ਿਆਦਾ।
ਓਏ, ਓ ਆ ਜਾ, ਕੁਛ ਨਹੀਂ ਹੁੰਦਾ। ਓਏ ਆ ਜਾ ਓਏ ਨਮੂਨੇ।
ਉਧਰ ਹੀ ਬਣਾ ਲਾ, ਪਰਲੀ ਸਾਈਡ। ਇਹਦੇ ਖੰਭੇ ਦੀ ਬਣਾ। ਇਹਦੀ ਬਣਾਉਣੀ।
ਪਿੰਡ ਜੰਡੋਲੀ ਤੋਂ ਸਾਰੇ ਪਿੰਡ ਵਾਲੇ ਖੜੇ ਹੋਏ ਆ। ਸਾਨੂੰ ਇੱਕ ਬੱਚਿਆਂ ਜੋਗੇ ਗਰਾਊਂਡ ਪ੍ਰੋਵਾਈਡ ਹੋਇਆ ਸੀ ਛੋਟਾ ਜਿਹਾ 400 ਗਜ ਦਾ। ਉਹਦੇ ਵਿੱਚ ਬਿਜਲੀ ਵਿਭਾਗ ਵੱਲੋਂ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ, ਟਾਵਰ ਲਾਇਆ ਜਾ ਰਿਹਾ, ਜਿਸ ਟਾਵਰ ਲਾਣ ਕਰਕੇ ਗਰਾਊਂਡ ਖਤਮ ਹੋ ਰਿਹਾ ਜੀ। ਠੀਕ ਹੈ ਜੀ, ਅਸੀਂ ਇਹ ਅਪੀਲ ਕਰਦੇ ਹਾਂ ਸਰਕਾਰ ਕੋਲੋਂ ਵੀ, ਵੀ ਸਾਡੇ ਉਹ ਜਾ ਕੇ ਮੌਕੇ ਤੇ ਵੇਖਿਆ ਜਾਵੇ ਵੀ ਸਾਡੇ ਨਾਲ ਕੀ ਧੱਕਾ ਹੋ ਰਿਹਾ ਹੈ। ਸਾਡੀ ਸੁਣਵਾਈ ਫਿਲਹਾਲ ਕਿਤੇ ਵੀ ਨਹੀਂ ਹੋ ਰਹੀ ਹੈ। ਅਸੀਂ ਐਮਐਲਏ ਸਾਹਿਬ ਕੋਲ ਵੀ ਗਏ ਹਾਂ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈ। ਸਾਡੇ ਨਾਲ ਬਹੁਤ ਹੀ ਧੱਕਾ ਹੋ ਰਿਹਾ, ਸਾਡਾ ਗਰਾਊਂਡ ਖਤਮ ਕੀਤਾ ਜਾ ਰਿਹਾ ਹੈ। ਸੋ ਬੇਨਤੀ ਹੈ ਵੀ ਸਾਡੀ ਅਪੀਲ ਤੇ ਗੌਰ ਕੀਤੀ ਜਾਵੇ।
ਸਾਬਕਾ ਸਰਪੰਚ ਪ੍ਰਿਤਪਾਲ ਸਿੰਘ ਪੰਜਾਬ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਸਾਰਾ ਪਿੰਡ ਹੀ, ਕਿ ਸਾਡਾ ਜੋ ਬੱਚਿਆਂ ਦਾ ਗਰਾਊਂਡ ਹੈ, ਉੱਥੇ ਪੰਜਾਬ ਬਿਜਲੀ ਬੋਰਡ ਵਾਲੇ ਵੱਡਾ ਪਿੱਲਰ ਲਾ ਰਹੇ ਹਨ। ਉਹਦੇ ਕਰਕੇ ਅਸੀਂ ਸਾਰੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਬਈ ਇਹ ਬੱਚਿਆਂ ਨਾਲ ਧੱਕਾ ਨਾ ਕੀਤਾ ਜਾਏ।
ਪਿੰਡ ਜੰਡੋਲੀ ਤੋਂ ਸਾਰੇ ਪਿੰਡ ਵਾਲੇ ਖੜੇ ਹੋਏ ਆ। ਸਾਨੂੰ ਇੱਕ ਬੱਚਿਆਂ ਜੋਗੇ ਗਰਾਊਂਡ ਪ੍ਰੋਵਾਈਡ ਹੋਇਆ ਸੀ ਛੋਟਾ ਜਿਹਾ 400 ਗਜ ਦਾ। ਉਹਦੇ ਵਿੱਚ ਬਿਜਲੀ ਵਿਭਾਗ ਵੱਲੋਂ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ, ਟਾਵਰ ਲਾਇਆ ਜਾ ਰਿਹਾ, ਜਿਸ ਟਾਵਰ ਲਾਣ ਕਰਕੇ ਗਰਾਊਂਡ ਖਤਮ ਹੋ ਰਿਹਾ ਜੀ। ਠੀਕ ਹੈ ਜੀ, ਅਸੀਂ ਇਹ ਅਪੀਲ ਕਰਦੇ ਹਾਂ ਸਰਕਾਰ ਕੋਲੋਂ ਵੀ, ਵੀ ਸਾਡੇ ਉਹ ਜਾ ਕੇ ਮੌਕੇ ਤੇ ਵੇਖਿਆ ਜਾਵੇ ਵੀ ਸਾਡੇ ਨਾਲ ਕੀ ਧੱਕਾ ਹੋ ਰਿਹਾ ਹੈ। ਸਾਡੀ ਸੁਣਵਾਈ ਫਿਲਹਾਲ ਕਿਤੇ ਵੀ ਨਹੀਂ ਹੋ ਰਹੀ ਹੈ। ਅਸੀਂ ਐਮਐਲਏ ਸਾਹਿਬ ਕੋਲ ਵੀ ਗਏ ਹਾਂ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈ। ਸਾਡੇ ਨਾਲ ਬਹੁਤ ਹੀ ਧੱਕਾ ਹੋ ਰਿਹਾ, ਸਾਡਾ ਗਰਾਊਂਡ ਖਤਮ ਕੀਤਾ ਜਾ ਰਿਹਾ ਹੈ। ਸੋ ਬੇਨਤੀ ਹੈ ਵੀ ਸਾਡੀ ਅਪੀਲ ਤੇ ਗੌਰ ਕੀਤੀ ਜਾਵੇ।
ਸਾਬਕਾ ਸਰਪੰਚ ਪ੍ਰਿਤਪਾਲ ਸਿੰਘ ਪੰਜਾਬ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਸਾਰਾ ਪਿੰਡ ਹੀ, ਕਿ ਸਾਡਾ ਜੋ ਬੱਚਿਆਂ ਦਾ ਗਰਾਊਂਡ ਹੈ, ਉੱਥੇ ਪੰਜਾਬ ਬਿਜਲੀ ਬੋਰਡ ਵਾਲੇ ਵੱਡਾ ਪਿੱਲਰ ਲਾ ਰਹੇ ਹਨ। ਉਹਦੇ ਕਰਕੇ ਅਸੀਂ ਸਾਰੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਬੱਚਿਆਂ ਨਾਲ ਧੱਕਾ ਨਾ ਕੀਤਾ ਜਾਏ।